ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਅਕਾਲ ਪੁਰਖ ਨੇ ਕਿਹਾ, ਤਪਸਵੀ, ਅੱਖਾਂ ਖੋਲ, ਵੇਖ ਤੇਰੇ ਸਾਹਮਣੇ ਕੌਣ ਹੈ। ਤਾਂ ਉਸ ਤਪਸਵੀ ਨੇ ਆਪਣੇ ਨੇਤਰ ਖੋਲੇ, ਉਸ ਅਕਾਲ ਦੇ ਦਰਸ਼ਨ ਕੀਤੇ। ਦਰਸ਼ਨ ਕਰਦਿਆਂ ਉਸ ਅਕਾਲ ਪੁਰਖ ਨੂੰ ਨਮਸਕਾਰ ਕੀਤੀ ਹੈ। ਨਮਸਕਾਰ ਕਰਕੇ ਮਹਾਰਾਜ ਜੀ ਕਹਿਣ ਲੱਗੇ ਕਿ ਹੁਕਮ ਕਰੋ। ਉਸ ਅਕਾਲ ਨੇ ਕਿਹਾ, ਹੁਕਮ ਤਾਂ ਬਸ ਇਹੀ ਹੈ ਵੀ ਤੈਨੂੰ ਇੱਕ ਵਾਰ ਫੇਰ ਸੰਸਾਰ ਵਿੱਚ ਜਾਣਾ ਪਏਗਾ, ਇੱਕ ਵਾਰ ਤੈਨੂੰ ਫੇਰ ਸੰਸਾਰ ਵਿੱਚ ਜਾਣਾ ਪਏਗਾ। ਤਾਂ ਉਸ ਤਪਸਵੀ ਨੇ ਕਿਹਾ ਕਿ ਮਹਾਰਾਜ ਜੀ, ਮਸੋਂ ਤਾਂ ਮੈਂ ਪਹਿਲਾਂ ਸੰਸਾਰ ਦੇ ਵਿੱਚੋਂ, ਇਹ ਦੁਨੀਆ ਦੇ ਮੋਹ ਦੇ ਵਿੱਚੋਂ ਆਇਆ ਛੁੱਟ ਕੇ, ਮਸੋਂ ਤਾਂ ਤੁਹਾਡੇ ਵਿੱਚ ਇੱਕ ਮਿੱਕ ਹੋਇਆ, ਤੇ ਹੁਣ ਫੇਰ ਮੈਨੂੰ ਤੁਸੀਂ ਉਸ ਸੰਸਾਰ ਵਿੱਚ ਭੇਜ ਰਹੇ ਹੋ। ਤੇ ਹੁਣ ਹੁਕਮ ਸੀ ਅਕਾਲ ਦਾ, ਤਾਂ ਹੱਥ ਜੋੜੇ ਉਹ ਤਪਸਵੀ ਨੇ, ਤਪੀ ਕਿਹਾ, ਹੱਥ ਜੋੜ ਕੇ ਮੈਂ ਸੀਸ ਨਿਵਾਵਾਂ, ਮੰਨ ਆਪ ਦੀ ਆਗਿਆ,
ਜਗ ਅੰਦਰ ਜਾਵਾਂ।
ਖਲਕਤ ਤੇਰੀ ਜਾਣ ਕੇ
ਮੈਂ ਸੇਰ ਕਮਾਵਾਂ।
ਇੱਕੋ ਨਾਮ ਅਕਾਲ ਦਾ
ਨਿਤ ਜਪਾਂ ਜਪਾਵਾਂ।
ਸਾਧ ਸੰਗਤ ਜੀ, ਇੱਥੇ ਥੋੜਾ ਜਿਹਾ ਜ਼ਿਕਰ ਕਰਦੇ ਹਾਂ ਕਿ ਇਸ ਸੰਸਾਰ ਦੇ ਵਿੱਚ ਜਲਦੀ ਬਲਦੀ ਅੱਗ ਦੇ ਵਿੱਚ ਉਹ ਜਿਹੜਾ ਔਰੰਗਜ਼ੇਬ ਬਾਦਸ਼ਾਹ ਦੋ ਧਰਮਾਂ ਨੂੰ ਇੱਕ ਕਰਨ ਤੇ ਤੁਰਿਆ ਹੋਇਆ ਸੀ ਨਾ, ਤਾਂ ਇਹ ਅਕਾਲ ਪੁਰਖ ਦੀ ਰਜ਼ਾ ਸੀ ਕਿ ਤਪਸਵੀਆ, ਜਿਹੜੇ ਕੰਮ ਵਾਸਤੇ ਤੈਨੂੰ ਮੈਂ ਭੇਜਣ ਲੱਗਾ ਨਾ, ਉਹ ਤੇਰੇ ਤੋਂ ਇਲਾਵਾ ਦੂਜਾ ਹੋਰ ਕੋਈ ਕਰ ਨਹੀਂ ਸਕਦਾ। ਇੱਕੋ ਨਾਮ ਅਕਾਲ ਦਾ ਨਿਤ ਜਪਾਂ ਜਪਾਵਾਂ, ਦੁਨੀਆ ਭੁੱਲੀ ਭਟਕਦੀ,
ਰਾਹ ਸੱਚੇ ਪਾਵਾਂ।
ਜੋ ਮੰਨੇ ਇੱਕ ਰੱਬ ਨੂੰ,
ਉਹ ਧਰਮ ਚਲਾਵਾਂ।
ਹੁਣ ਜਿਹੜਾ ਖਾਲਸਾ ਪੰਥ ਉਸ ਤਪਸਵੀ ਨੇ ਇਸ ਦੁਨੀਆ ਦੇ ਵਿੱਚ, ਸੰਸਾਰ ਵਿੱਚ ਸਾਜਿਆ ਸੀ, ਗੁਰਮੁਖੋ, ਜਿਹੜਾ ਖਾਲਸਾ ਹੈ ਨਾ, ਪਹਿਲੀ ਗੱਲ ਇਹ ਹੈ ਵੀ ਖਾਲਸਾ ਕੌਣ ਹੈ? ਜਿਹਦਾ ਕਿਸੇ ਨਾਲ ਵੈਰ ਨਹੀਂ, ਜਿਹਦਾ ਵਿਰੋਧ ਨਹੀਂ, ਜਿਹੜਾ ਕਿਸੇ ਨਾਲ ਈਰਖਾ ਨਹੀਂ ਕਰਦਾ, ਜਿਹੜਾ ਸਭਨਾਂ ਨੂੰ ਪਿਆਰ ਕਰਨ ਵਾਲਾ, ਉਹ ਖਾਲਸਾ। ਜਿਹੜਾ ਆਏ ਦਰ ਦੇ ਉੱਤੇ ਚੱਲ ਕੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ ਦੇਣਾ ਜਾਣਦਾ, ਪਿਆਰਿਓ, ਉਹ ਖਾਲਸਾ। ਜੋ ਮੰਨੇ ਇੱਕ ਰੱਬ ਨੂੰ, ਐਪਰ ਮੇਰੇ ਦਾਤਿਆ, ਅੰਗ ਸੰਗ ਕਰੋ ਸਹਾਇਤਾ,
ਉਹ ਧਰਮ ਚਲਾਵਾਂ। ਇੱਕ ਵਾਰ ਵੀ ਚਾਵਾਂ। ਮੈਂ ਜਦੋਂ ਬੁਲਾਵਾਂ।
ਹੇ ਦਾਤਾ ਜੀ, ਜੇ ਤੁਸੀਂ ਹੁਕਮ ਕਰਦੇ ਹੋ ਕਿ ਮੈਂ ਸੰਸਾਰ ਦੇ ਵਿੱਚ ਜਾਵਾਂ, ਤਾਂ ਫਿਰ ਤੁਹਾਨੂੰ ਮੇਰੀ ਵੀ ਕੁਝ ਬੇਨਤੀਆਂ ਮੰਨਣੀਆਂ ਪੈਣਗੀਆਂ। ਤਪਸਵੀਆ, ਬੋਲ, ਕੀ ਚਾਹੁੰਦਾ ਹੈ, ਕੀ ਮਨ ਦੀ ਇੱਛਾ? ਕਹਿੰਦੇ ਫਿਰ ਤੁਹਾਨੂੰ ਉਹ ਸੰਸਾਰ ਦੇ ਵਿੱਚ ਮੇਰੇ ਅੰਗ ਸੰਗ ਹੋ ਕੇ ਰਹਿਣਾ ਪਏਗਾ, ਮੇਰੇ ਅੰਗ ਸੰਗ ਹੋ ਕੇ ਰਹਿਣਾ ਪਏਗਾ। ਜਦੋਂ ਮੈਂ ਤੁਹਾਨੂੰ ਆਵਾਜ਼ ਦਿਆਂ ਤਾਂ ਮੇਰੀ ਆਵਾਜ਼ ਨੂੰ ਸੁਣਨਾ ਪਏਗਾ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਤਾਂ ਉਸ ਅਕਾਲ ਨੇ ਤਪਸਵੀ ਨੂੰ ਕਿਹਾ, ਤਪਸਵੀਆ, ਤੇਰਾ ਤਾਂ ਨਾਂ ਹੀ ਲੱਗਣਾ, ਜੋ ਕੁਝ ਕਰਨਾ ਹੈ ਉਹ ਤਾਂ ਅਸੀਂ ਆਪ ਹੀ ਕਰ ਦੇਣਾ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਤਾਂ ਇਸ ਤਰ੍ਹਾਂ ਉਸ ਅਕਾਲ ਪੁਰਖ ਦੇ ਨਾਲ ਬਚਨ ਬਿਲਾਸ ਹੁੰਦੇ ਆ। ਅਕਾਲ ਪੁਰਖ ਦੀ ਆਗਿਆ ਦੇ ਨਾਲ ਉਹ ਤਪਸਵੀ, ਪਿਆਰ ਵਾਲਿਓ, ਇਤਿਹਾਸ ਦੱਸਦਾ ਪੋਹ ਸੁਦੀ ਸੱਤਵੀਂ 1723 ਬਿਕਰਮੀ ਸੰਮਤ ਨੂੰ ਗੁਰੂ ਦੇ ਪਿਆਰਿਓ ਮਾਤਾ ਗੁਜਰੀ ਜੀ ਦੀ ਕੁੱਖ ਨੂੰ ਭਾਗ ਲੱਗਦੇ ਆ। ਉਸ ਘਰ ਦੇ ਵਿੱਚ ਉਹ ਦੀਨ ਦੁਨੀਆ ਦਾ ਮਾਲਕ ਪ੍ਰਕਾਸ਼ ਧਾਰਨ ਕਰਦਾ ਹੈ। ਤੇ ਪਿਆਰ ਵਾਲਿਓ, ਜਿਸ ਦੇ ਪ੍ਰਕਾਸ਼ ਧਾਰਨ ਕਰਨ ਤੇ ਤਾਂ ਸਭ ਤੋਂ ਪਹਿਲਾਂ ਉਹ ਭਗਤੀ ਦਾ ਸੋਮਾ ਪੀਰ ਭੀਖਮ ਸ਼ਾਹ, ਜਿਹੜਾ ਕਿ ਉਸ ਮਾਲਕ ਨੂੰ ਯਾਦ ਕਰਦਾ ਪਿਆ, ਉਸ ਮਾਲਕ ਦੇ ਗੁਣ ਗਾਉਂਦਾ।
ਮਾਂ ਗੁਜਰੀ ਦਾ ਜਾਇਆ ਏ ਜੀ, ਮਾਂ ਗੁਜਰੀ ਦਾ ਜਾਇਆ ਏ। ਮਾਂ ਗੁਜਰੀ ਦਾ ਜਾਇਆ ਏ ਜੀ, ਮਾਂ ਗੁਜਰੀ ਦਾ ਜਾਇਆ ਏ। ਓ ਨਾਨਕ ਦਾ ਰੂਪ ਦਸਵਾਂ ਜੀ ਵਿੱਚ ਪਟਨੇ ਦੇ ਆਇਆ ਏ ਜੀ, ਵਿੱਚ ਪਟਨੇ ਦੇ ਆਇਆ ਏ। ਮਾਂ ਗੁਜਰੀ ਦਾ ਜਾਇਆ ਏ ਜੀ, ਮਾਂ ਗੁਜਰੀ ਦਾ ਜਾਇਆ ਏ। ਮਾਂ ਗੁਜਰੀ ਦਾ ਜਾਇਆ ਏ ਜੀ, ਮਾਂ ਗੁਜਰੀ ਦਾ ਜਾਇਆ ਏ। ਓ ਨਾਨਕ ਦਾ ਰੂਪ ਦੱਸਣਾ ਜੀ ਵਿੱਚ ਪਟਨੇ ਦੇ ਆਇਆ ਏ ਜੀ, ਵਿੱਚ ਪਟਨੇ ਦੇ ਆਇਆ ਏ। ਆਈਆਂ ਅਰਸ਼ਾਂ ਤੋਂ ਪਰੀਆਂ ਨੇ ਜੀ, ਆਈਆਂ ਅਰਸ਼ਾਂ ਤੋਂ ਪਰੀਆਂ ਨੇ, ਆਈਆਂ ਅਰਸ਼ਾਂ ਤੋਂ
ਪਰੀਆਂ ਨੇ ਜੀ, ਆਈਆਂ ਅਰਸ਼ਾਂ ਤੋਂ ਪਰੀਆਂ ਨੇ।
ਓ ਜੰਗਲਾਂ 'ਚ ਪੰਛੀ ਬੋਲਦੇ ਜੀ, ਲਾਈਆਂ ਰੁੱਖਾਂ ਝੜੀਆਂ ਨੇ ਜੀ, ਲਾਈਆਂ ਰੁੱਖਾਂ ਬੋਲ ਝੜੀਆਂ ਨੇ। ਦੇਵੀ ਜੋਤ ਲੜ ਆਏ ਨੇ ਜੀ, ਦੇਵੀ ਜੋਤ ਲੜ ਆਏ ਨੇ। ਦੇਵੀ ਜੋਤ ਲੜ ਆਏ ਨੇ ਜੀ, ਦੇਵੀ
ਜੋਤ ਲੜ ਆਏ ਨੇ।
ਉਹ ਪੋਹ ਦੀ ਸੱਤਵੀਂ ਨੂੰ ਜੀ ਨੂਰੀ ਮੁਖੜੇ ਦਿਖਾਏ ਨੇ ਜੀ, ਨੂਰੀ ਮੁਖੜੇ ਦਿਖਾਏ ਨੇ। ਰੱਬ ਆਇਆ ਅਵਤਾਰ ਬਣ ਕੇ ਜੀ, ਰੱਬ ਆਇਆ ਅਵਤਾਰ ਬਣ ਕੇ।
ਰੱਬ ਆਇਆ ਅਵਤਾਰ ਬਣ ਕੇ, ਮਾਂ ਗੁਜਰੀ ਦੀ ਕੁੱਖ ਨੂੰ ਭਾਗ ਲਾਏ ਆ ਉਸ ਪਟਨੇ ਦੀ ਧਰਤੀ ਤੇ। ਸਾਧ ਸੰਗਤ ਜੀ, ਮਹਾਰਾਜ ਬਾਲ ਅਵਸਥਾ ਦੇ ਵਿੱਚ 6.5 ਸਾਲ ਉੱਥੇ ਰਹੇ ਆ। ਬਾਕੀ ਪੰਜਾਬ ਦੀ ਧਰਤੀ ਨੂੰ ਭਾਗ ਲਾਏ ਆ। ਮਹਾਰਾਜ ਜੀ ਨੇ ਪਟਨੇ ਤੋਂ ਚੱਲ ਕੇ ਨੰਦੇੜ ਤੱਕ ਦਾ ਸਫ਼ਰ ਤੈਅ ਕੀਤਾ। ਤੇ ਗੁਰਮੁਖੋ, ਮਾਂ ਗੁਜਰੀ ਦਾ ਜਾਇਆ ਜੀ, ਨਾਨਕ ਦਾ ਰੂਪ ਦਸਵਾਂ ਵਿੱਚ ਪਟਨੇ ਤੇ ਆਇਆ ਹੈ। ਪਟਨੇ ਦੇ ਵਿੱਚ ਜਨਮ ਧਾਰਨ ਕਰਨ ਦਾ ਇੱਕ ਹੋਰ ਮਹਾਰਾਜ ਜੀ ਨੇ ਕਿਸੇ ਦੇ ਨਾਲ ਵਚਨ ਕੀਤਾ ਹੋਇਆ ਸੀ, ਇਸ ਕਰਕੇ ਉਸ ਪਟਨੇ ਦੀ ਧਰਤੀ ਤੇ ਜਨਮ ਲੈਣਾ ਪਿਆ।
ਪਟਨਾ ਸਾਹਿਬ ਦੀਏ ਧਰਤੀਏ ਵੰਡ ਮੋਤੀ, ਅੱਜ ਮੋਤੀਆਂ ਵਾਲੀ ਸਰਕਾਰ ਆਈ। ਫੁੱਲ ਫੁੱਲ ਤੂੰ ਫੁੱਲਾਂ ਦੇ ਵਾਂਗ ਅੜੀਏ, ਤੇਰੇ ਫੁੱਲਾਂ ਤੇ ਨਵੀਂ ਬਹਾਰ ਆਈ। ਤੂੰ ਚਾ ਸੱਜਣ ਮੀਂਡਿਆਂ ਤੇ ਸਸੂਤਾ, ਨੈਣ ਮਹੰਜੇ ਤਰਸਦੇ, ਨੈਣ ਮਹੰਜੇ ਤਰਸਦੇ, ਕਤ ਬਸੀ ਦੀਦਾਰ। ਰੱਬ ਆਇਆ ਅਵਤਾਰ ਬਣ ਕੇ ਜੀ, ਰੱਬ ਆਇਆ ਅਵਤਾਰ ਬਣ ਕੇ,
ਰੱਬ ਆਇਆ ਅਵਤਾਰ ਬਣ ਕੇ ਜੀ, ਰੱਬ ਆਇਆ ਅਵਤਾਰ ਬਣ ਕੇ।
ਖਬਰ ਹਰ ਪਾਸੇ ਫੈਲ ਗਈ ਜੀ, ਰੱਬ ਆਇਆ ਅਵਤਾਰ ਬਣ ਕੇ ਜੀ, ਰੱਬ ਆਇਆ ਅਵਤਾਰ ਬਣ ਕੇ। ਲਿਖ ਮਹਿਮਾ ਤੇਰੀ ਗਾਈਏ ਜੀ, ਲਿਖ ਮਹਿਮਾ ਤੇਰੀ ਗਾਈਏ,
ਲਿਖ ਮਹਿਮਾ ਤੇਰੀ ਗਾਈਏ ਜੀ, ਲਿਖ ਮਹਿਮਾ ਤੇਰੀ ਗਾਈਏ,
ਲਿਖ ਮਹਿਮਾ ਤੇਰੀ ਗਾਈਏ ਜੀ, ਲਿਖ ਮਹਿਮਾ ਤੇਰੀ ਗਾਈਏ,
ਲਿਖ ਮਹਿਮਾ ਤੇਰੀ ਗਾਈਏ ਜੀ, ਲਿਖ ਮਹਿਮਾ ਤੇਰੀ ਗਾਈਏ।
ਉਹ ਲਾਲੀ ਤੇ ਕਬਲ ਸੋਹਣਿਆ ਨੇ ਤੇਰੀ ਸਿਫਤ ਸੁਣਾਈ ਏ ਜੀ, ਤੇਰੀ ਸਿਫਤ ਸੁਣਾਈ ਏ, ਤੇਰੀ ਸਿਫਤ ਸੁਣਾਈ ਏ ਜੀ, ਤੇਰੀ ਸਿਫਤ ਸੁਣਾਈ ਏ, ਤੇਰੀ ਸਿਫਤ ਸੁਣਾਈ ਏ ਜੀ, ਤੇਰੀ ਸਿਫਤ ਸੁਣਾਈ ਏ।
ਪਿਆਰ ਵਾਲਿਓ, ਉਸ ਪਟਨੇ ਦੀ ਧਰਤੀ ਨੂੰ ਭਾਗ ਲਾਏ ਬਾਲ ਗੋਬਿੰਦ ਰਾਏ ਦਾ ਜਨਮ ਹੋਇਆ। ਇਸ ਵਿੱਚ ਇੱਕ ਹੋਰ ਰਾਜ ਛੁਪਿਆ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਪਟਨੇ ਵਿਖੇ ਗਏ ਸਨ, ਤਾਂ ਉੱਥੇ ਸਾਲਸ ਰਾਏ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਮਿਲਾਪ ਹੁੰਦਾ ਹੈ। ਤੇ ਗੁਰਮੁਖੋ, ਜ਼ਿਆਦਾ ਦੇਰ ਗੁਰੂ ਨਾਨਕ ਮਹਾਰਾਜ ਨਹੀਂ ਰੁਕਦੇ, ਤਾਂ ਸਾਲਸ ਰਾਏ ਬੜੇ ਪਿਆਰ ਨਾਲ ਅਰਜ਼ਾਂ ਬੇਨਤੀਆਂ ਕਰਦਾ, ਗਰੀਬ ਨਵਾਜ਼, ਕਿਰਪਾ ਕਰੋ, ਕੁਝ ਦਿਨ ਸਾਡੇ ਕੋਲ ਰਹੋ। ਮਹਾਰਾਜ ਕਹਿੰਦੇ, ਸਾਲਸ ਰਾਏ ਜੀ, ਕਦੇ ਸਮਾਂ ਆਵੇਗਾ, ਕਦੇ ਸਮਾਂ ਆਵੇਗਾ, ਅਸੀਂ ਜ਼ਿੰਦਗੀ ਦੇ ਬਹੁਤ ਸਾਰੇ ਸਾਲ ਤੇਰੇ ਇਸ ਹਵੇਲੀ ਦੇ ਵਿੱਚ, ਤੇਰੇ ਇਸ ਘਰ ਦੇ ਵਿੱਚ ਗੁਜ਼ਾਰਾਂਗੇ। ਤਾਂ ਇੱਕ ਉਹ ਬਚਨ 10ਵੇਂ ਜਾਮੇ ਦੇ ਵਿੱਚ ਪੂਰਾ ਕੀਤਾ ਸਾਲਸ ਰਾਏ ਦਾ। ਤੇ ਗੁਰਮੁਖੋ, ਜਦੋਂ ਉਸ ਘਰ ਨੂੰ ਮਾਲਕ ਨੇ ਭਾਗ ਲਾਏ, ਉਸ ਘਰ ਦੇ ਵਿੱਚ ਮਹਾਰਾਜੀਆਂ ਦਾ ਪ੍ਰਕਾਸ਼ ਹੋਇਆ, ਤਾਂ ਆਂਢਣਾ ਗੁਆਂਢਣਾ, ਸਾਰੇ ਰਿਸ਼ਤੇਦਾਰ, ਸੱਜਣ ਮਿੱਤਰ ਮਾਤਾ ਗੁਜਰੀ ਜੀ ਨੂੰ ਵਧਾਈਆਂ ਦੇ ਰਹੇ ਆ। ਤੇ ਪਿਆਰ ਵਾਲਿਓ, ਕਿਸੇ ਨੇ ਲਿਖਿਆ, ਪਟਨੇ ਸ਼ਹਿਰ ਵਿੱਚ ਚੰਨ ਚੜ੍ਹਿਆ, ਜੱਗ ਹੋਈਆਂ ਰੁਸ਼ਨਾਈਆਂ, ਆਓ ਨੀ ਸਈਓ ਮਾਂ ਗੁਜਰੀ ਨੂੰ
ਰਲ ਮਿਲ ਦਈਏ ਵਧਾਈ।
ਰਲ ਮਿਲ ਦਈਏ ਵਧਾਈ। ਤਾਂ ਗੁਰਮੁਖੋ, ਜਿੱਥੇ ਸਾਰੇ ਵਧਾਈਆਂ ਦੇ ਰਹੇ ਆ ਮਾਤਾ ਗੁਜਰੀ ਜੀ ਨੂੰ, ਇੱਕ ਬੇਨਤੀ ਕਰਨਾ ਚਾਹੁੰਦਾ ਕਿ ਉਸ ਸਮੇਂ ਮੇਰੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਅਸਾਮ ਦੀ ਧਰਤੀ ਤੇ ਗਏ ਹੋਏ ਸਨ। ਕੁਝ ਰਾਜਿਆਂ ਦਾ ਆਪਸ ਵਿੱਚ ਹੀ ਮਤਭੇਦ ਸੀ, ਇੱਕ ਦੂਜੇ ਦੇ ਦੁਸ਼ਮਣ ਬਣੇ ਬੈਠੇ ਸਨ, ਉਹਨਾਂ ਦਾ ਮਿਲਾਪ ਕਰਾਉਣ ਵਾਸਤੇ। ਤੇ ਉਧਰ ਘੜਾਮ ਦੇ ਵਿੱਚ ਰਹਿਣ ਵਾਲਾ ਇੱਕ ਤਪਸਵੀ ਪੀਰ ਭੀਖਮ ਸ਼ਾਹ ਜੀ, ਉਹ ਮਹਾਰਾਜੀਆਂ ਦੇ ਉਸ ਅਕਾਲ ਦੇ ਦਰਸ਼ਨ ਕਰਨਾ ਚਾਹੁੰਦਾ ਸੀ। ਤੇ ਗੁਰਮੁਖੋ, ਬੰਦਗੀ ਦੇ ਵਿੱਚ ਬੈਠਾ ਤੇ ਭੀਖਮ ਸ਼ਾਹ ਜੀਆਂ ਦੇ ਪਿਆਰ ਵਾਲੇ ਜਿਹੜੇ ਸੇਵਾਦਾਰ ਹੁੰਦੇ ਆ, ਭੀਖਮ ਸ਼ਾਹ ਨੂੰ ਜਦੋਂ ਵੇਖਦੇ ਆ, ਕੀ ਵੇਖਦੇ ਆ ਕਿ ਅੱਗੇ ਪੀਰ ਭੀਖਮ ਸ਼ਾਹ ਉਸ ਅਕਾਲ ਪੁਰਖ ਦੀ ਯਾਦ ਦੇ ਵਿੱਚ ਚੜ੍ਹਦੇ ਵੱਲ ਮੂੰਹ ਕਰਕੇ ਨਿਵਾਜ਼ ਅਦਾ ਕਰਿਆ ਕਰਦਾ ਸੀ। ਪਰ ਅੱਜ ਭੀਖਮ ਸ਼ਾਹ ਦੇ ਸੇਵਕਾਂ ਨੇ ਕੀ ਵੇਖਿਆ ਕਿ ਪੀਰ ਭੀਖਮ ਸ਼ਾਹ ਲਹਿੰਦੇ ਪਾਸੇ ਨੂੰ ਮੂੰਹ ਕਰਕੇ, ਆਪਣਾ ਮੁਖ ਕਰਕੇ ਨਿਵਾਜ਼ ਪੜ੍ਹ ਰਿਹਾ।
ਤੇ ਗੁਰਮੁਖੋ, ਜਦੋਂ ਲਹਿੰਦੇ ਪਾਸੇ ਨੂੰ ਨਿਵਾਜ ਪੜ੍ਹ ਰਿਹਾ ਆ ਮੁਖ ਕਰਕੇ ਭੀਖਮ ਸ਼ਾਹ, ਤਾਂ ਉਸਦੇ ਚੇਲਿਆਂ ਨੇ ਕਿਹਾ, ਪੀਰ ਜੀ, ਅੱਜ ਕਿਤੇ ਤੁਹਾਨੂੰ ਭੁਲੇਖਾ ਤਾਂ ਨਹੀਂ ਪੈ ਗਿਆ? ਅੱਗੇ ਤੁਸੀਂ ਚੜ੍ਹਦੇ ਪਾਸੇ ਨੂੰ ਮੁਖ ਕਰਕੇ ਨਿਵਾਜ ਪੜ੍ਹਦੇ ਹੋ, ਅੱਜ ਲਹਿੰਦੇ ਪਾਸੇ ਨੂੰ ਮੁਖ ਕਰਕੇ ਨਿਵਾਜ ਪੜ੍ਹ ਰਹੇ ਹੋ, ਕੀ ਕਾਰਨ ਹੈ? ਕਹਿੰਦੇ ਕਾਰਨ ਇਹ ਵੀ ਜਿਸ ਅਕਾਲ ਦੀ ਉਡੀਕ ਦੇ ਵਿੱਚ ਮੈਂ ਬਹੁਤ ਦੇਰ ਤੋਂ ਤਪੱਸਿਆ ਵਿੱਚ ਸੀ, ਅੱਜ ਉਹ ਅਕਾਲ ਰੂਪ ਇਸ ਧਰਤੀ ਤੇ ਇਸ ਦੁਨੀਆ ਦੇ ਵਿੱਚ ਆ ਚੁੱਕਾ। ਤੇ ਗੁਰਮੁਖੋ, ਉਸ ਭੀਖਮ ਸ਼ਾਹ ਦਾ ਪੰਜਾਬ ਨੂੰ ਚਾਲਾ ਪਾਉਣਾ, ਆਪਣੇ ਸੇਵਕਾਂ ਸਮੇਤ ਆਪਣੇ ਮੁਰਸ਼ਿਦ ਦੇ ਦਰਸ਼ਨ ਕਰਨ ਵਾਸਤੇ ਆਉਣਾ, ਢਾਡੀ ਜਥੇ ਪਾਸੋਂ ਇੰਜ ਸੁਣੋ ਜੀ।
ਤੁਰਿਆ ਹੈ ਪੀਰ ਪੰਜਾਬੋਂ ਮਨ ਵਿੱਚ ਇਹ ਧਾਰ ਕੇ, ਸਤਿਗੁਰ ਦੇ ਦਰਸ਼ਨ ਕਰਨੇ
ਮਨ ਚੋਂ
ਆਸਾ ਜੇ ਪੂਰੀ ਹੋ ਜੇ ਬਾਹਰ ਦੇ ਚਰਨਾਂ ਦੀ, ਤਨ ਮਨ ਧਨ ਸਭ ਕੁਝ ਭੇਟਾ ਸਤਿਗੁਰ ਦੇ ਕਰਨਾ ਸੀ।
ਤਨ ਮਨ ਧਨ ਸਭ ਕੁਝ ਮੇਰਾ ਸਤਿਗੁਰ ਦੇ
ਕਰਨਾ ਸੀ, ਤਨ ਮਨ ਧਨ ਸਭ ਕੁਝ ਭੇਟਾ। ਹੋਣ ਜੇ ਦਰਸ਼ਨ ਮੈਨੂੰ ਅੱਲਾ ਦੇ ਪਿਆਰੇ ਦੇ,
ਹੋਣ ਦੇ ਦਰਸ਼ਨ ਮੈਨੂੰ ਅੱਲਾ ਦੇ ਪਿਆਰੇ ਦੇ,
ਹੋਣ ਜੇ ਦਰਸ਼ਨ ਮੈਨੂੰ ਅੱਲਾ ਦੇ ਪਿਆਰੇ ਦੇ,
ਹੋਣ ਦੇ ਦਰਸ਼ਨ ਮੈਨੂੰ ਅੱਲਾ ਦੇ ਪਿਆਰੇ ਦੇ।
ਕਰ ਦਈਂ ਤੂੰ ਨਿਗਾਹ ਮਿਹਰ ਦੀ ਭੀਖਮ ਵਿਚਾਰੇ ਤੇ,
ਕਰ ਦਈਂ ਤੂੰ ਨਿਗਾਹ ਮਿਹਰ ਦੀ ਭੀਖਮ ਵਿਚਾਰੇ ਤੇ।
ਦਰਸ਼ਨ ਦੀ ਪਿਆਸਾ ਲੱਗੀ, ਦਰਸ਼ਨ ਦੀ ਪਿਆਸਾ ਲੱਗੀ, ਮਨ ਠੰਡਾ ਕਰਨਾ ਜੀ, ਤਨ ਮਨ
ਧਨ ਸਭ ਕੁਝ ਤੇਰਾ, ਸਤਿਗੁਰ ਦੇ
ਕਰਨਾ ਜੀ, ਤਨ ਮਨ
ਧਨ ਸਭ ਕੁਝ ਤੇਰਾ।
ਉੱਠਿਆ ਜਦ ਤੜਕੇ ਸੀ ਮੈਂ, ਡਿੱਠੇ ਨੇ ਅਜਬ ਨਜ਼ਾਰੇ।
ਉੱਠਿਆ ਜਦ ਤੜਕੇ ਸੀ ਮੈਂ, ਡਿੱਠੇ ਨੇ ਅਜਬ ਨਜ਼ਾਰੇ।
ਉੱਠਿਆ ਜਦ ਤੜਕੇ ਸੀ ਮੈਂ, ਡਿੱਠੇ ਨੇ ਅਜਬ ਨਜ਼ਾਰੇ।
ਉੱਠਿਆ ਜਦ ਤੜਕੇ ਸੀ ਮੈਂ, ਡਿੱਠੇ ਨੇ ਅਜਬ ਨਜ਼ਾਰੇ।
ਜੰਗਲਾਂ ਵਿੱਚ ਪੱਤਾ ਡਾਲੀ, ਹਰ ਇੱਕ ਸੀ ਮਹਿਕ ਖਿਲਾਰੇ।
ਜੰਗਲਾਂ ਵਿੱਚ ਪੱਤਾ ਡਾਲੀ, ਹਰ ਇੱਕ ਸੀ ਮਹਿਕ ਖਿਲਾਰੇ।
ਜੇ ਨਾ ਤੇਰੇ ਦਰਸ਼ਨ ਹੋਏ, ਜੇ ਨਾ ਤੇਰੇ
ਦਰਸ਼ਨ ਹੋ ਜੂ,
ਹੋ ਜੂ ਮੇਰਾ ਮਰਨਾ ਜੀ, ਤਨ ਮਨ ਧਨ ਸਭ
ਭੇਟਾ ਸਤਿਗੁਰ ਦੇ ਕਰਨਾ ਜੀ, ਤਨ ਮਨ ਧਨ ਸਭ ਕੁਝ ਭੇਟਾ ਸਤਿਗੁਰ ਦੇ ਕਰਨਾ ਜੀ, ਤਨ ਮਨ ਧਨ ਸਭ ਕੁਝ ਭੇਟਾ।